ਜੰਮ ਦੇ ਰੱਖੀਏ ਵਿੱਚ ਕਬਜ਼ੇ ਟੀ ਪੈਣ ਨੂੰ ਲਾੜ ਲੜਾਈਏ ਨਾ ਜੇਕਰ ਆਪ ਗਰੀਬ ਕੰਗਾਲ ਹੋਈਏ ਤੇ ਪੱਗ ਚੌਧਰੀ ਨਾਲ ਵਟਾਈਏ ਨਾ ਚੋਰੀਆਰ ਦਾ ਨਾਂ ਵਸਾ ਖਾਈਏ ਜੂਏ ਬਾਜ਼ ਨੂੰ ਕੋਲ ਬਿਠਾਈਏ ਨਾ ਭਾਈ ਹੁਣ ਤੇ ਬਦਲੇ ਲੈ ਲਈਏ ਨਹੀਂ ਤਾਂ ਸੁੱਤੀਆਂ ਕਲਾਚ ਕਦੇ ਜਗਾਈਏ ਨਾ ਛੱਡ ਜਾਣਾ ਏ ਮੇਲਾ ਦੁਨੀਆ ਦਾ ਖਾਲੀ ਪਿੰਜਰੇ ਇੰਜ ਲਟਕਾਈਏ ਨੀ ਤੇ ਬਿਨਾ ਮਤਲਬੋ ਕੋਈ ਨਹੀਂ ਯਾਰ ਬਣਦਾ ਕਈਆਂ ਨੂੰ ਯਾਰ ਬਣਾ ਕੇ ਵੇਖਿਆ ਏ ਤੇ ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ ਕਈਆਂ ਚੂਰੀਆਂ ਪਾ ਕੇ ਵੇਖਿਆ ਏ ਜੇ ਡੰਗ ਮਾਰਨੋਂ ਕਦੇ ਨਹੀਂ ਸੱਭ ਰਿੰਦਾ ਕਈਆਂ ਦੁੱਧ ਪਿਲਾ ਕੇ ਵੇਖਿਆ ਏ ਮਜ਼ਾ ਆਉਂਦਾ ਨਹੀਂ ਅੱਲਾਹ ਦੇ ਜ਼ਿਕਰ ਵਰਗਾ ਬੜੇ ਵਾਜੇ ਵਜਾ ਕੇ ਦੇਖਿਆ ਏ ਮਸਜਿਦ ਆਖਦੇ ਰੱਬ ਦਾ ਘਰ ਹੁੰਦਾ ਕਈ ਵਾਰ ਮੈਂ ਜਾ ਕੇ ਦੇਖਿਆ ਏ ਘਰ ਰੱਬ ਦਾ ਮੂਮਨ ਦਾ ਦਿਲ ਹੁੰਦਾ ਜਿਹਨਾਂ ਨਜ਼ਰਾਂ ਝੁਕਾ ਕੇ ਦੇਖਿਆ ਏ ਛੱਡ ਜਾਣਾ ਏ ਮੇਲਾ ਏ ਦੁਨੀਆਂ ਦਾ ਇੱਥੇ ਬੜੀ ਉਮਰ ਹੰਡਾ ਕੇ ਵੇਖਿਆ ਏ ਲਓ ਜਨਾਬ ਇਹ ਸਭ ਨੇ ਇੱਕ ਦਿਨਾਂ ਮੇਲਾ ਛੱਡ ਕੇ ਜਾਣਾ ਜਦੋਂ ਇਹ ਮੇਲਾ ਛੱਡ ਕੇ ਜਾਣਾ ਤੇ ਅਗਲੇ ਪਾਸੇ ਜਾ ਕੇ ਬੰਦੇ ਦੇ ਨਾਲ ਕੀ ਹੋਣਾ ਇੱਥੇ ਇੱਕ ਸੂਫੀ ਸ਼ਾਇਰ ਹੋਇਆ ਪੰਜਾਬੀ ਦੇ ਮਹਮਦ ਬੂਟਾ ਉਹਨਾਂ ਨੇ ਸਾਰੀ ਜ਼ਿੰਦਗੀ ਮਾਰਫ਼ਤ ਲਿਖੀ ਉਹਨਾਂ ਨੇ ਲਿਖਿਆ ਕਿ ਮੈਂ ਸੁਣਿਆ ਪਿਆ ਦੇ ਦੇਸ ਅੰਦਰ ਕੁਛ ਹੀ ਹੋ ਜੀਆਂ ਮਿਲਣੀਆਂ ਯਾਰੀਆਂ ਨੇ ਇੱਕ ਕੋਠੜੀ ਮਿਲਣੀ ਰਹਿਣ ਖਾਤਰ ਜਿਹਦੇ ਨਾਂ ਬੂਹੇ ਤੇ ਨਾ ਬਾਰੀਆਂ ਨੇ ਤੇ ਜਿਹੜੀ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੇ ਤੇ ਜਿਹੜੇ ਤਰਸਦੇ ਸੀ ਦੀਦ ਨੂੰ ਦਿਨੇ ਰਾਤੀ ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ ਜਾਂ ਜੰਝ ਹੰਝੂਆਂ ਦੀ ਟੁਕੀਏ ਆਣ ਵਿੜੇ ਅੰਦਰ ਰੂਦੀਆਂ ਹੋਣ ਤਿਆਰੀਆਂ ਨੇ ਕਿਸੇ ਝੱਲਿਆ ਨਾ ਕੋਈ ਪੇਸ਼ ਚੱਲੀ ਬਾਹਾਂ ਮੌਤ ਨੇ ਜਦੋਂ ਖਲਾਰੀਆਂ ਨੇ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਤੇ ਪੰਛੀ ਉੱਡ ਗਏ ਮਾਰ ਉਡਾਰੀਆਂ ਨੇ ਜਦੋਂ ਖੁਜ਼ਾਨੇ ਬਾਗ ਵਿੱਚ 왈 ਖੋਲੇ ਪੰਛੀ ਉੱਡ ਗਏ ਮਾਰ ਉਡਾਰੀਆਂ ਨੇ ਚਿੱਟੀ ਪੈਨ ਪੁਸ਼ਾਕ ਸੀ ਘਰੋਂ ਚੱਲੇ ਜਿੱਥੇ ਬੈਠ ਕੇ ਉਮਰਾਂ ਗੁਜ਼ਾਰੀਆਂ ਨੇ ਰਲ ਮਾਪਿਆਂ ਦੇ ਨਾਲ ਵੀ ਰੋਂਦੇ ਨਾਲੇ ਰੋਣ ਸਹੇਲੀਆਂ ਸਾਰੀਆਂ ਨੇ ਪਹਿਲੀ ਰਾਤ ਪਰਦੇਸ ਦੇ ਵਿੱਚ ਜਾ ਕੇ ਜਦ ਡਿੱਠੀਆਂ ਮੰਦਲਾ ਭਾਰੀਆਂ ਨੇ ਕੁੰਡ ਚੁੱਕ ਕੇ ਪੁੱਛਣਾ ਸਾਈਆਂ ਨੇ ਦੱਸ ਕਿੱਥੇ ਬੈਠ ਕੇ ਰਾਤਾਂ ਗੁਜ਼ਾਰੀਆਂ ਨੇ ਐ ਇੱਕ ਮਮਨਤ ਬੂਟਿਆ ਝੂਠਾ ਹੈ ਜੱਗ ਸਾਰਾ ਕੰਮਲੀ ਵਾਲੇ ਨਹੀਂ ਸੱਚੀਆਂ ਯਾਰੀਆਂ ਨੇ ਲੋ ਜਨਾਬ ਇਹ ਸਭ ਨੇ ਇੱਕ ਦਿਨ ਮੇਲਾ ਛੱਡ ਕੇ ਜਾਣਾ ਜਦੋਂ ਇਹ ਮੇਲਾ ਛੱਡ ਕੇ ਜਾਣਾ ਤੇ ਅਗਲੇ ਪਾਸੇ ਜਾ ਕੇ ਬੰਦੇ ਦੇ ਨਾਲ ਕੀ ਹੋਣਾ ਇੱਥੇ ਇੱਕ ਸੂਫੀ ਸ਼ੈਰ ਹੋਇਆ ਪੰਜਾਬੀ ਦੇ ਮਹਮਦ ਬੂਟਾ ਉਹਨਾਂ ਨੇ ਸਾਰੀ ਜ਼ਿੰਦਗੀ ਮਾਰਫਤ ਲਿਖੀ ਉਹਨਾਂ ਨੇ ਲਿਖਿਆ ਕਿ ਮੈਂ ਸੁਣਿਆ ਪਿਆ ਦੇ ਦੇਸ ਅੰਦਰ ਕੁਛ ਹੀ ਹੋ ਜੀਆਂ ਮਿਲਣੀਆਂ ਯਾਰੀਆਂ ਨੇ ਇੱਕ ਕੋਠੜੀ ਮਿਲਣੀ ਹੈ ਰਹਿਣ ਖਾਤਰ ਜਿਹਦੇ ਨਾਂ ਬੂਹੇ ਤੇ ਨਾ ਬਾਰੀਆਂ ਨੇ ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੇ ਤੇ ਜਿਹੜੇ ਤਰਸਦੇ ਸੀ ਦੀਦ ਨੂੰ ਦਿਨੇ ਰਾਤੀ ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ ਜੰਝ ਹੰਝੂਆਂ ਦੀ ਟੁਕੀਏ ਆਣ ਵਿੜੇ ਅੰਦਰ ਰੂਹ ਦੀਆਂ ਹੋਣ ਤਿਆਰੀਆਂ ਨਹੀਂ ਕਿਸੇ ਝੱਲਿਆ ਨਾ ਕੋਈ ਪੇਸ਼ ਚੱਲੀ ਬਾਹਾਂ ਮੌਤ ਨੇ ਜਦੋਂ ਖਲਾਰੀਆਂ ਨਹੀਂ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਤੇ ਪੰਛੀ ਉੱਡ ਗਏ ਮਾਰ ਉਡਾਰੀਆਂ ਨੇ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਪੰਛੀ ਉੱਡ ਗਏ ਮਾਰ ਉਡਾਰੀਆਂ ਨੇ ਆਂ ਪੁਸ਼ਾਕ ਸੀ ਘਰੋਂ ਚੱਲੇ ਜਿੱਥੇ ਬੈਠ ਕੇ ਉਮਰਾਂ ਗੁਜ਼ਾਰੀਆਂ ਨੇ ਰਲ ਮਾਪਿਆਂ ਦੇ ਨਾਲ ਵੀਰ ਰੋਂਦੇ ਨਾਲੇ ਰੋਣ ਸਹੇਲੀਆਂ ਸਾਰੀਆਂ ਨੇ ਪਹਿਲੀ ਰਾਤ ਪਰਦੇਸ ਦੇ ਵਿੱਚ ਜਾ ਕੇ ਜਦ ਡਿੱਠੀਆਂ ਮੰਦਲਾਂ ਭਾਰੀਆਂ ਨੇ ਕੁੰਡ ਚੁੱਕ ਕੇ ਪੁੱਛਣਾ ਸਾਈਆਂ ਨੇ ਦੱਸ ਕਿੱਥੇ ਬੈਠ ਕੇ ਰਾਤਾਂ ਗੁਜ਼ਾਰੀਆਂ ਨੇ ਐ ਇੱਕ ਮੁਹੰਮਦ ਬੂਟਿਆ ਜੀ ਉਠਾਏ ਜੱਗ ਸਾਰਾ ਕਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੇ